ਮੈਂ ਸੋਚਣ ਡਈ ਆ ਕੱਚੇ ਕੱਚੇ ਟਮਾਟਰ ਪਾ ਕੇ ਨਾ ਤੇ ਸਬਜ਼ੀ ਬਣਾਉਨੇ ਆ, ਇਹ ਖੱਟ ਮਿੱਠੇ ਜਿਹੇ ਬੜੇ ਸਵਾਦ ਲੱਗਦੇ ਆ। ਮੈਨੂੰ ਪਤਾ ਇੱਕ ਵਾਰੀ ਮੈਂ ਸਬਜ਼ੀ ਬਣਾਈ ਸੀ ਤੇ ਤੁਹਾਨੂੰ ਬੜੀ ਪਸੰਦ ਆਈ ਸੀ। ਐਰਕੀ ਫੇਰ ਉਦਾਂ ਦੀ ਬਣਾ ਕੇ ਦਿੰਨੀ ਆ ਸਬਜ਼ੀ।
ਬਣਾ ਲਈ, ਬਣਾ ਲਈ। ਵਾਕਿਆ ਹੀ ਇਹ ਸਬਜ਼ੀ ਤਾਂ ਮੈਨੂੰ ਵੀ ਬੜੀ ਸਵਾਦ ਲੱਗਦੀ ਆ। ਬਾਹਰ ਵੀ ਕਈ ਵਾਰੀ ਮੈਂ ਸਬਜ਼ੀ ਬਣਾਉਣਾ ਨਾ ਤਾਂ ਤੇਰੇ ਹੱਥਾਂ ਦਾ ਸਵਾਦ ਆ ਜਾਂਦਾ। ਨਾਲੇ ਮਿਹਰ ਵੀ ਗਾਉਂਦੀ ਰਹਿੰਦੀ ਆ, ਆਹਾ ਟਮਾਟਰ ਬੜੇ ਮਜ਼ੇਦਾਰ।
ਸਹੀ ਗੱਲ ਆ।
ਬੜੀ ਸੋਹਣੀ ਲੱਗਦੀ ਆ। ਬਾਕੀ ਨਾ ਮੈਂ ਇੱਕ ਡਿਆ ਸੀ ਮਨ ਬਣਾਉਣ, ਆਪਾਂ ਕਿਸੇ ਦਿਨ ਪਤਾ ਕੀ ਕਰੀਏ, ਸਾਰਾ ਪਰਿਵਾਰ ਜਾਈਏ ਕਿਸੇ ਰੈਸਟੋਰੈਂਟ ਵਿੱਚ, ਰੋਟੀ ਪਾਣੀ ਖਾ ਕੇ ਆਈਏ, ਉੱਥੋਂ ਘੁੰਮ ਫਿਰ ਕੇ ਆਈਏ ਥੋੜਾ ਬਹੁਤਾ।
ਸੋਚਿਆ ਤੇ ਮੈਂ ਵੀ ਇਹੋ ਹੀ ਕਿ ਤੁਸੀਂ ਐਰਕੀ ਛੁੱਟੀ ਆਏ ਨਾ ਤੇ ਆਪਾਂ ਨਾ ਕਿਤੇ ਘੁੰਮਣ ਫਿਰਨ ਜਾਵਾਂਗੇ, ਸਾਰੀ ਫੈਮਿਲੀ ਇਕੱਠੀ ਹੋ ਕੇ ਇੰਜੋਇਮੈਂਟ ਕਰੀਏ ਨਾ ਸਾਰੇ ਜਣੇ ਇਕੱਠੇ, ਬੜਾ ਹੀ ਵਧੀਆ ਲੱਗਦਾ। ਬਾਅਦ ਵਿੱਚ ਜਦੋਂ ਫੋਟੋਆਂ ਵੇਖੀਦੀਆਂ ਆ ਨਾ ਜਾਂ ਰੀਲਾਂ ਕੱਢ ਕੇ ਵੇਖੀਦੀਆਂ ਤੇ ਐ ਲੱਗੂ ਜਿੱਦਾਂ ਤਾਜ਼ਾ ਤਾਜ਼ਾ ਹੀ ਘੁੰਮ ਕੇ ਆਏ ਹੁੰਨੇ ਆ। ਪਰ ਨਾ ਤੁਸੀਂ ਆਏ ਬੜੀ ਘੱਟ ਛੁੱਟੀ ਐਰਕੀ, ਤੇ ਜੇ ਆਏ ਹੀ ਆਏ ਉਹ ਵੀ ਕੰਮ ਦੇ ਦਿਨਾਂ 'ਚ ਆ। ਹੁਣ ਵਾਢੀਆਂ ਪੈ ਜਾਣੀਆਂ ਤੇ ਇੱਧਰ ਬਿਜ਼ੀ ਹੋ ਜਾਣਾ, ਘੁੰਮਣ ਫਿਰਨ ਕਿੱਥੇ ਜਾਇਆ ਜਾਣਾ ਸਾਡੇ ਕੋਲੋਂ।
ਚੱਲ ਕੋਈ ਗੱਲ ਨਹੀਂ, ਫੇਰ ਕਿਤੇ ਸਹੀ।
ਖਾਲਾ ਖਾਲਾ ਮੇਰਾ ਪੁੱਤ, ਖਾ ਕੇ ਤਗੜਾ ਹੋ ਜਾ। ਇੱਕ ਤੇ ਨਾ ਚੀਜ਼ ਨੂੰ ਚਿਣਕੀ ਚਿਣਕੀ ਖਾਣਾ ਹੁੰਦਾ ਆ, ਤੇ ਲੱਗਣਾ ਕੀ ਸਰੀਰ ਨੂੰ ਹੈ? ਹੈਂ ਪੁੱਤ?
ਖਵਾਲੀ ਜਾਓ, ਖਵਾਲੀ ਜਾਓ ਜਿੰਨਾ ਮਰਜ਼ੀ, ਹਸਾਏ ਦਾ ਨਾਂ ਨਹੀਂ ਹੋਣਾ, ਰਵਾਏ ਦਾ ਹੀ ਨਾਂ ਹੋਣਾ ਜਦੋਂ ਵੀ ਹੋਊਗਾ। ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਸਮਝ ਲੱਗਦੀ। ਅਜੇ ਕੱਲ੍ਹ ਇੰਨਾ ਕੁਛ ਹੋ ਗਿਆ ਤਾਂ ਵੀ ਨਹੀਂ ਤੁਹਾਨੂੰ ਪਤਾ ਲੱਗਦਾ।
ਉਹ ਛੱਡ ਵੀ ਦਿਆ ਕਰ ਗੱਲ ਨੂੰ, 24 ਘੰਟੇ ਘੜੂਸਾਂ ਹੀ ਛੱਡਦੀ ਰਹਿਨੀ ਆ।
ਆਹੋ, ਮੇਰੀਆਂ ਤੇ ਤੁਹਾਨੂੰ ਘੜੂਸਾਂ ਹੀ ਲੱਗਣੀਆਂ। ਪਤਾ ਨਹੀਂ ਕਿਉਂ ਨਹੀਂ ਤੁਹਾਨੂੰ ਸਮਝ ਕਿਉਂ ਨਹੀਂ ਲੱਗਣ ਦੀ ਹੈਗੀ ਕਿਸੇ ਗੱਲ ਦੀ।
ਕੀ ਹੋ ਗਿਆ ਕੱਲ, ਦੱਸ ਮੈਨੂੰ?
ਨਾ ਤੁਹਾਨੂੰ ਤੇ ਭਲਾ ਪਤਾ ਹੀ ਨਹੀਂ ਕੀ ਹੋ ਗਿਆ, ਅੱਖਾਂ ਤੇ ਤੁਹਾਡੇ ਤੇ ਪੱਟੀ ਵੱਜੀ ਅਰੇ।
ਜਾਣ ਵੀ ਦਿਆ ਕਰ, ਇੱਕੋ ਗੱਲ ਦੇ ਪੇਸ਼ ਹੀ ਪੈ ਜਾਨੀ ਆ। ਜਿਹੜੀ ਗੱਲ ਫੜ ਲੈਂਦੀ ਆ ਉਹਨੂੰ ਤੂੰ ਛੱਡਣ ਦਾ ਨਾਂ ਹੀ ਨਹੀਂ ਲੈਂਦੀ। ਇੰਨੀ ਹਵਾ ਨਾ ਦਿਆ ਕਰ।
ਆਹੋ, ਹਵਾ ਤੇ ਮੈਂ ਦਿੰਨੀ ਆ। ਜਿਹਨੇ ਇੰਨੀਆਂ ਗੱਲਾਂ ਕੀਤੀਆਂ ਪੈਲੀ ਦੇ ਵਿੱਚ, ਉਹਨੂੰ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਹੈਗੀ। ਉਹ ਮੈਨੂੰ ਪੁੱਛ ਕੇ ਵੇਖੋ, ਮੇਰੇ ਕਲੇਜੇ ਵਿੱਚ ਅੱਗ ਲੱਗੀ ਪਈ ਆ, ਅੱਗ। ਸੁਣਿਆ ਅਗਲੀ ਕੀ ਕਹਿੰਦੀ ਸੀ? ਆਹੇ ਮੇਰਾ ਪੁੱਤ ਜਵਾਨ ਹੋਣ ਡਿਆ, ਉਹਦੀ ਬੇਇੱਜ਼ਤੀ ਨਾ ਕਰਿਆ ਕਰੋ, ਅਗਲਾ ਬੇਇੱਜ਼ਤੀ ਮਹਿਸੂਸ ਕਰਦਾ ਵਾ। ਉਹ ਅਜੇ ਜ਼ਮੀਨ ਚੋਂ ਨਿਕਲਿਆ ਨਹੀਂ ਤੇ ਮਹਾਂ ਜੀ ਨੂੰ ਬੇਇੱਜ਼ਤੀਆਂ ਚੜ੍ਹ ਵੀ ਗਈਆਂ ਵਾ। ਆਪਾਂ ਕਿੰਨੇ ਕਿੰਨੇ ਸਾਲਾਂ ਦੇ ਹੋ ਗਏ ਆ, ਵਿਆਹੇ ਵਰੇ ਗਏ ਆ। ਉਹ ਮਾਂ ਪਿਓ ਜਿੰਨੀਆਂ ਮਰਜ਼ੀ ਗੱਲਾਂ ਕਰਨ, ਬੇਇੱਜ਼ਤੀ ਦਾ ਤਾਂ ਸਾਨੂੰ ਕਿਤੇ ਪਤਾ ਹੀ ਨਹੀਂ ਆ ਕਿ ਬੇਇੱਜ਼ਤੀ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ। ਇਹਨਾਂ ਗੱਲਾਂ ਕਰਕੇ ਮੈਨੂੰ ਗੁੱਸਾ ਚੜ੍ਹਦਾ ਜੇ, ਤੇ ਤੁਸੀਂ ਮਹਾਂ ਜੀ ਅਜੇ ਵੀ ਉਹਨਾਂ ਨੂੰ ਚੰਬੜਾਈ ਰੱਖਦੇ ਜੇ ਆਪਣੇ ਨਾਲ। ਪਛਤਾਓਗੇ ਕਿਸੇ ਦਿਨ ਨੂੰ। ਤੁਸੀਂ ਮੰਨਣੀ ਨਹੀਂ ਨਾ ਮੇਰੀ, ਫਿਰ ਤੁਸੀਂ ਕਹਿਣਾ ਵਾ ਕਿ ਤੂੰ ਮੈਨੂੰ ਸਹੀ ਸਹੀ ਆਨੀ ਹੁੰਦੀ ਸੀ।
ਪਹਿਲੀ ਤਾਂ ਗੱਲ ਆਹ ਬੋਲਣ ਕਿੱਦਾਂ ਡਈ ਆ, ਨਾਸਾਂ ਜੀਆਂ ਨਾ ਥੋੜੀਆਂ ਘੱਟ ਫੁਲਾ, ਹੌਸਲੇ ਨਾਲ ਵੀ ਗੱਲ ਕਰ ਲਿਆ ਕਰ। ਕਿਹਨੂੰ ਸੁਣਾਉਣ ਡਈ ਇੰਨਾ ਉੱਚੀ ਬੋਲ ਬੋਲ ਕੇ?
ਮੈਂ ਕਿਹਨੂੰ ਸੁਣਾਉਣਾ, ਮੈਂ ਤੇ ਤੁਹਾਨੂੰ ਹੀ ਦੱਸ ਸਕਦੀ ਆ। ਤੁਹਾਡੇ ਅੱਗੇ ਤੇ ਜਿੰਨਾ ਮਰਜ਼ੀ ਮੈਂ ਬੋਲੀ ਜਾਵਾਂ, ਤੁਹਾਨੂੰ ਕੋਈ ਅਸਰ ਨਹੀਂ ਹੋਣਾ ਇਹਨਾਂ ਗੱਲਾਂ ਦਾ।
ਮੇਰੀ ਸੁਣ ਗੱਲ, ਜਦੋਂ ਸਾਡੇ ਵੇਲੇ ਸੀ ਨਾ ਉਦੋਂ ਗੱਲ ਹੋਰ ਸੀ, ਅੱਜ ਕੱਲ ਦੇ ਨਿਆਣਿਆਂ ਵਿੱਚ ਉਦੋਂ 'ਚ ਤੇ ਹੁਣ 'ਚ ਬੜਾ ਫਰਕ ਆ।
ਇਸੇ ਕਰਕੇ ਤੇ ਮੈਂ ਕਹਿਣ ਡਈ ਆ, ਉਦੋਂ 'ਚ ਤੇ ਹੁਣ ਬੜਾ ਫਰਕ ਵਾ ਤੇ ਗਾਂਹ ਹੋਰ ਫਰਕ ਪੈ ਜਾਣਾ। ਕਿਉਂ ਨਹੀਂ ਤੁਸੀਂ ਮੇਰੀ ਗੱਲ ਨੂੰ ਸਮਝਦੇ? ਇੰਨੀ ਕੁ ਗੱਲ ਹੋਈ ਸੀ ਨਾ, ਉਹਦੀ ਮਾਂ ਨੇ ਐਡੀ ਵੱਡੀ ਗੱਲ ਕਰਕੇ ਦੱਸੀ ਹੈ ਨਾ। ਨਾ ਸਮਝੋ, ਨਹੀਂ ਸਮਝਣਾ ਤੇ।
ਤੂੰ ਗੱਲ ਨੂੰ ਖੜਨ ਡਈ ਆ ਉਲਟ ਪਾਸੇ। ਉਹਨਾਂ ਨੇ ਸਿਰਫ ਸਮਝਾਇਆ ਆ, ਉਹਨਾਂ ਨੇ ਇਹ ਥੋੜੀ ਕਿਹਾ ਵਾ ਵੀ ਤੁਸੀਂ ਸਾਡੇ ਨਿਆਣਿਆਂ ਨੂੰ ਕਾਹਤੋਂ ਗੁੱਸੇ ਨਹੀਂ ਹੋਣਾ।
ਮੈਂ ਉਲਟ
ਤੂੰ ਤਾਂ ਹਮੇਸ਼ਾ ਗੱਲ ਨੂੰ ਉਲਟ ਪਾਸੇ ਹੀ ਖੜਿਆ ਕਰ।
ਆਹੋ, ਮੈਂ ਹੀ ਗਲਤ ਵਾਂ, ਮੈਂ ਹੀ ਨਹੀਂ ਚੰਗੀ ਹੈਗੀ। ਠੀਕ ਆ, ਤੁਹਾਨੂੰ ਪਤਾ ਨਹੀਂ ਕੀ ਹੋ ਗਿਆ, ਮੰਨਣੀ ਨਹੀਂ, ਮੰਨਣੀ ਨਹੀਂ। ਚਲੋ ਠੀਕ ਆ, ਮੈਂ ਮੰਨਦੀ, ਚਲੋ ਮੈਂ ਗੁੱਸਾ ਵੀ ਨਹੀਂ ਕਰਦੀ, ਚਲੋ ਮੈਂ ਚੁੱਪ ਕਰਕੇ ਤੁਹਾਡੇ ਲਾਗੇ ਬਹਿ ਕੇ ਗੱਲ ਕਰਦੀ ਆ। ਜੇ ਆਪਾਂ ਕਰਨ ਨੂੰ ਗੁੱਸੇ ਹੋਏ ਸੀ ਤੇ ਇਹਨਾਂ ਨੇ ਕਿੱਡੀ ਛੇਤੀ ਸਾਨੂੰ ਉਲਾਮਾ ਦਿੱਤਾ, ਇਹ ਵੀ ਤਾਂ ਚੁੱਪ ਕਰ ਸਕਦੇ ਸੀ ਨਾ। ਹੁਣ ਦੱਸੋ।
ਲਾਮੇ ਵਾਲੀ ਇਹ 'ਚ ਕਿਹੜੀ ਗੱਲ ਆ? ਜੇ ਉਹਨਾਂ ਨੇ ਸਾਡੇ ਨਾਲ ਗੱਲ ਹੀ ਕਰ ਲਈ ਤੇ ਤੂੰ ਉਹਨੂੰ ਲਾਮਾ ਬਣਾਈ ਜਾਣ ਡਈ ਆ।
ਮਤਲਬ ਕਿ ਤੁਸੀਂ ਹਰ ਥਾਂ ਤੇ ਸੱਚੇ ਜੇ ਤੇ ਤੁਹਾਡੀ ਭਾਬੀ ਵੀ ਸੱਚੀ ਹੈ ਹਨਾ, ਮੈਂ ਹੀ ਝੂਠੀ ਆ ਤੇ ਮੈਂ ਹੀ ਗਲਤ ਵਾਂ।
ਮੈਂ ਤਾਂ ਤੈਨੂੰ ਵੀ ਝੂਠੀ ਨਹੀਂ ਕਹਿਣ ਡਿਆ, ਮੈਂ ਤਾਂ ਤੈਨੂੰ ਇਹ ਕਹਿਣ ਡਿਆ ਨਾ ਇਹਨਾਂ ਗੱਲ ਨੂੰ ਚੁੱਕ, ਕੋਈ ਫਾਇਦਾ ਨਹੀਂ ਹੈਗਾ।
ਮੈਂ
ਇਹੋ ਘਰ ਦੇ ਵਿੱਚ ਨਿਆਣਿਆਂ ਗਾਂਹ ਵੀ ਲੜਨਾ ਵਾ, ਅਸੀਂ ਕੁੱਟ ਕਟਾਈ ਆ ਉਹਨਾਂ ਦਾ ਕਰਨਾ ਵਾ। ਇਹ ਤਾਂ ਹੈ ਨਹੀਂ ਅੱਗੇ ਅਸੀਂ ਗੁੱਸੇ ਹੋਣਾ ਹਟਣਾ।
ਆਹ ਤੇ ਉਹਨੇ ਝੱਟ ਲਾਮਾ ਲੈ ਕੇ ਆ ਜਾਇਆ ਕਰਨਾ, ਝੱਟ ਉਹਨੇ ਗੱਲਾਂ ਬਣਾਉਣੀਆਂ ਕਿ ਮੇਰੇ ਮੁੰਡੇ ਨੂੰ ਆਹ ਕਹਿਤਾ ਤੇ ਮੇਰੀ ਕੁੜੀ ਨੂੰ ਆਹ ਕਹਿ ਦਿੱਤਾ।
ਤੇ ਚਾਹੁੰਦੀ ਕੀ ਆ ਤੂੰ ਮੈਨੂੰ ਇਹ ਦੱਸ ਫਿਰ? ਸਰਵਿਸ ਭਾਲਦੀ ਆ?
ਲੈ ਸਰਵਿਸ ਮੈਂ ਪਾਲਣੀ ਆ? ਸੱਚੀਆਂ ਗੱਲਾਂ ਕਰੋ ਤੇ ਤੁਹਾਨੂੰ ਕੌੜੀਆਂ ਲੱਗਣ ਡੀਆਂ ਵਾ। ਆਪਣੀ ਭਾਬੀ ਨੂੰ ਜਾ ਕੇ ਸਮਝਾਓ ਕਿ ਜੇ ਆਪਣੇ ਨਿਆਣਿਆਂ ਨੂੰ ਆਪਾਂ ਕਹਿੰਦੇ ਵੀ ਆ ਕੁਛ ਤੇ ਏਡੀ ਛੇਤੀ ਗੁੱਸਾ ਨਾ ਕਰਿਆ ਕਰੋ, ਜੇ ਇਕੱਠੇ ਰਹਿਣਾ ਵਾ ਤੇ ਟਾਈਮ ਪਾਸ ਕਰਨਾ ਹੀ ਪੈਣਾ, ਤੇ ਜੇ ਨਹੀਂ ਵਾਰਾ ਖਾਂਦਾ ਤੇ ਕੋਈ ਗੱਲ ਨਹੀਂ, ਦੋ ਕਮਰੇ ਹੈਗੇ, ਇੱਕ ਉਹਨਾਂ ਦਾ ਇੱਕ ਸਾਡਾ, ਤੇ ਇੱਕ ਆਹ ਰਸੋਈ ਉਹ ਰੱਖ ਲੈਣ ਤੇ ਆਪਾਂ ਸਟੋਰ ਨੂੰ ਰਸੋਈ ਬਣਾ ਲਾਂਗੇ। ਆਹ ਜਿੱਦਾਂ ਕੋਈ ਚੱਲੂਗਾ ਉਦਾਂ ਹੀ ਆਪਾਂ ਚੱਲ ਲਾਂਗੇ।
ਬਹੁਤ ਸੋਹਣੀ ਗੱਲ ਆ ਕਿ ਕੰਧ ਮਾਰ ਲੈਂਦੇ ਆ ਕਿ ਉੱਥੋਂ ਇੱਧਰ ਨੂੰ।
ਕੋਈ ਗੱਲ ਨਹੀਂ, ਕੰਧਾਂ ਵੀ ਤੇ ਫਿਰ ਵੱਜਣੀਆਂ ਹੀ ਆ।
ਆਹੋ,
ਇੱਕ ਜਣਾ ਕਿੰਨਾ ਕੁ ਚਿਰ ਟਾਈਮ ਪਾਸ ਕਰੀ ਜਾਵੇ, ਕਿੰਨਾ ਕੁ ਚਿਰ।
ਤੇ ਨਾ ਗੱਲ ਹੀ ਨਹੀਂ ਚੁੱਕ, ਆਪੇ ਟਾਈਮ ਪਾਸ ਵਧੀਆ ਹੋਣ ਨਹੀਂ ਡਿਆ ਵਾ।
ਆਹੋ, ਮੈਂ ਹੀ ਗੱਲ ਚੁੱਕਦੀ ਆ, ਸਮਝਦੇ ਨਹੀਂ ਹੈਗੇ ਗੱਲ ਨੂੰ, ਮੇਰਾ ਹੀ ਕਸੂਰ ਕੱਢੀ ਜਾਂਦੇ ਜੇ।
ਤੇਰੇ ਚ ਪਤਾ ਨਹੀਂ ਕਿਹੜਾ ਭੂਤ ਆ ਗਿਆ।
ਮੇਰੇ 'ਚ ਹੀ ਭੂਤ ਆਉਣੇ ਆ ਕਿ ਜਿਹਨੂੰ ਕਹਿਣਾ ਉਹਨੂੰ ਕਹਿਣਾ ਨਹੀਂ ਆ, ਮੇਰੇ ਦੁਆਲੇ ਚੜੇ ਜੇ ਕਿ ਹਾਂ ਜਾਂ ਤੂੰ ਕਿਉਂ ਗੱਲ ਕਰਤੀ, ਤੂੰ ਕਿਉਂ ਗੱਲ ਕਰਤੀ। ਤੁਹਾਡੇ ਭਰਾ ਨੇ ਤੇ ਕੋਈ ਗੱਲ ਨਹੀਂ ਕੀਤੀ ਹੈਗੀ।
ਹੈ ਬੇਤੁਕੀ ਲੜਾਈ, ਨਿਆਣਿਆਂ ਦਾ ਤਾਂ ਬਹਾਨਾ ਵਾ। ਉਦਾਂ ਮੈਨੂੰ ਲੱਗਦਾ ਕਿ ਤੇਰਾ ਜੀ ਕਰਦਾ ਵਾ ਅੱਡ ਹੋਣ ਨੂੰ।
ਨਹੀਂ, ਆਹ ਕਿੱਦਾਂ ਦੀ ਗੱਲ ਕੱਢ ਮਾਰੀ ਜੇ? ਆਹੇ ਮੇਰਾ ਜੀ ਕਰਦਾ ਵੱਖ ਹੋਣ ਨੂੰ। ਤੁਹਾਨੂੰ ਕਿੰਨੇ ਕਿਹਾ? ਇੱਕ ਵਾਰੀ ਵੀ ਮੇਰੇ ਜ਼ਬਾਨੋਂ ਸੁਣਿਆ ਜੇ ਜਿੱਦਾਂ ਦੀ ਮੈਂ ਵਿਆਹੀ ਆਈ ਆ ਕਿ ਮੈਂ ਵੱਖ ਹੋਣਾ ਚਾਹੁੰਦੀ ਆ? ਆਇਓ ਗੱਲ ਕੋਈ ਹੋਰ ਸੁਣੇ ਪਿੰਡ ਦਾ ਤੇ ਕੀ ਆਖੇ ਕਿ ਇਹ ਆਂਦੀ ਆ ਕਿ ਮੈਂ ਵੱਖ ਹੋ ਜਾ। ਚਾਰ ਤੇ ਆਪਾਂ ਅੱਗੇ ਜੀ ਆ, ਮੈਂ ਕਿਹਦੇ ਨਾਲ ਵੱਖ ਹੋਣਾ ਵਾ? ਗੱਲ ਤੇ ਮੈਂ ਇਹ ਕਰਨੀ ਆ, ਜਿਹੜਾ ਤੁਹਾਡੀ ਭਰਜਾਈ ਨੇ ਜਿਹੜੀ ਗੱਲ ਦਾ ਗੁੱਸਾ ਕੀਤਾ, ਉਹ ਗੱਲ ਤੇ ਕਿਉਂ ਨਹੀਂ ਤੁਸੀਂ ਆਉਂਦੇ? ਨਾਲੇ ਹਾਂ ਗੱਲ ਤੇ ਤੁਸੀਂ ਮੈਨੂੰ ਤਾਂ ਕਹੋ ਕਿ ਤੁਸੀਂ ਹਰੇਕ ਗੱਲ ਮੇਰੀ ਮੰਨਦੇ ਹੋ, ਹਰੇਕ ਸਲਾਹ ਤੇ ਤੁਸੀਂ ਆਪਣੇ ਭਰਾ ਦੀ ਮੰਨਦੇ ਜੇ।
ਤੇ ਮੰਨਾਂ ਨਾ ਅਖਿਆਈ ਤੇ ਤੈਨੂੰ ਇਸੇ ਗੱਲ ਦੀ ਆ ਕਿ ਉਹਦੀ ਗੱਲ ਕਿਉਂ ਮੰਨਦਾ ਵਾ? ਮੰਨਣੀ ਉਹ ਮੇਰਾ ਭਰਾ ਆ, ਮਾਂ ਪਿਓ ਦੀ ਥਾਂ ਤੇ ਉਹੋ ਹੀ ਆ ਮੇਰਾ। ਬਾਕੀ ਜੇ ਨਿਆਣਿਆਂ ਦੀ ਗੱਲ ਚੱਲਣ ਡਈ ਆ ਨਾ, ਤੇ ਨਿਆਣਿਆਂ ਤੱਕ ਹੀ ਸੀਮਿਤ ਰਹਿਣ ਦੇ, ਵੱਡਿਆਂ ਤੱਕ ਨਾ ਲੈ ਕੇ ਜਾ। ਜਿੱਥੇ ਅਸੀਂ ਦੋਵਾਂ ਭਰਾਵਾਂ ਨੇ ਗੱਲ ਕਰ ਦੇਣੀ ਆ ਨਾ, ਉਹੋ ਹੀ ਗੱਲ ਹੋਣੀ ਆ, ਤੁਹਾਡੀ ਨਹੀਂ ਦੋਵਾਂ ਦੀ ਚੱਲਣੀ। ਤੇ ਬਾਕੀ ਜੇ ਤੂੰ ਚਾਹੁੰਦੀ ਆ ਮੈਂ ਉਹਨਾਂ ਨਾਲ ਗੱਲ ਕਰਾਂ, ਤਾਂ ਮੈਂ ਅੱਜ ਖਾਪੇ ਨਿਬੇੜ ਹੀ ਦਿੰਨਾ ਵਾ, ਕਰ ਲੈਣਾ ਮੈਂ ਉਹਨਾਂ ਨਾਲ ਵੀ ਗੱਲ, ਠੀਕ ਆ?
ਨਹੀਂ, ਮੇਰੀ ਗੱਲ ਸੁਣੋ, ਆਹ ਕਿੱਦਾਂ ਦੀ ਭਲਾ ਗੱਲ ਹੋਈ?
ਨਾਲੇ ਤੇਰਾ ਸ਼ੌਂਕ ਪੂਰਾ ਹੋ ਜਾਊਗਾ।
ਜਦੋਂ ਮੈਂ ਤੁਹਾਡੇ ਨਾਲ ਗੱਲ ਕਰਨ ਦੀ ਤੇ ਆਪਾਂ ਦੋਵੇਂ ਜਣੇ ਗੱਲ ਕਰੀਏ, ਆਹ ਕੀ ਗੱਲ ਹੋਈ ਕਿ ਮੈਂ ਉਹਨਾਂ ਨਾਲ ਗੱਲ ਕਰ ਲੈਣਾ? ਅਗਲਿਆਂ ਨੇ ਤੇ ਇਹੀ ਕਹਿਣਾ ਨੇ, ਇਹਦੇ ਸਿਰ ਚੜ ਕੇ ਡਿਆ ਈ ਇਹ ਅੱਡ ਹੋਣ।
ਆਪਸ ਵਿੱਚ ਕੀ ਗੱਲ ਕਲੀਅਰ ਕਰੀਏ, ਦੱਸ ਮੈਨੂੰ? ਆਪਸ ਵਿੱਚ ਤਾਂ ਅਸੀਂ ਲੜਨ ਡੇ ਆ, ਗੱਲ ਥੋੜੀ ਕਲੀਅਰ ਹੋਣੀ ਆ। ਕਹਿ ਦਿੰਨਾ ਉਹਨਾਂ ਨੂੰ, ਨਾ ਸਾਨੂੰ ਗਾਂਹ ਤੋਂ ਇਦਾਂ ਕਿਹਾ ਕਰੋ, ਜਾਂ ਫਿਰ ਅੱਡ ਹੋ ਜਾਂਦੇ ਚੁੱਪ ਕਰਕੇ। ਅੱਜ ਸਾਡੇ ਘਰ ਦੇ ਵਿੱਚ ਤਮਾਸ਼ਾ ਵਾ, ਕੱਲ ਨੂੰ ਲੋਕ ਵੇਖਣਗੇ ਇਹੋ ਤਮਾਸ਼ਾ, ਫੇਰ ਚੰਗੇ ਰਵਾਂਗੇ। ਚੁੱਪ ਚਪੀਤੇ ਅੱਡ ਹੋ ਜਾਂਦੇ ਆ, ਨਹੀਂ ਬਾਹਰ ਪਤਾ ਲੱਗਣ ਦਿੰਦੇ। ਲੱਗੀ ਸਮਝ?
ਉਹ ਆਣ ਕੇ ਵੱਟ ਤੇ ਬਹਿ ਰਿਹਾ ਵਾਂ, ਤੈਨੂੰ ਨੀ ਦਿਖਣ ਡਿਆ ਮੈਂ ਕੰਮ ਕਰਨ ਡਿਆ? ਇੱਧਰ ਆ, ਮਿੱਟੀ ਚੜਾ ਆਣ ਕੇ ਨਾਲ। ਉੱਠਦਾ ਨਹੀਂ ਆ? ਉਹ ਕੀ ਗੱਲ ਹੋਈ ਆ?
ਨਹੀਂ, ਕੋਈ ਗੱਲ ਵੀ ਨਹੀਂ ਹੋਈ।
ਗੱਲ ਨਹੀਂ ਕੋਈ ਵੀ ਹੋਈ ਤੇ ਫਿਰ ਮੇਰੀ ਗੱਲ ਵੱਲ ਧਿਆਨ ਕਿਉਂ ਨਹੀਂ ਦੇਣ ਡਿਆ?
ਬਸ ਉਦਾਂ ਹੀ ਕੰਮ ਕਰਨ ਨੂੰ ਜੀ ਜਿਹਾ ਨਹੀਂ ਕਰਨ ਡਿਆ।
ਅੱਛਾ, ਬਨੀਤਾ ਹੋ ਗਿਆ ਵਾਂ?
ਨਹੀਂ, ਬਨੀਤੇ ਕੀ ਹੋਣਾ ਆ, ਉਦਾਂ ਹੀ ਬਸ। ਆ ਨਿੱਕੇ ਮੋਟੇ ਕੰਮ ਤਾਂ ਕਰਦੇ ਰਹੀਦਾ ਆ। ਆ ਗੋਡੀ ਦਾ ਕਿਤੇ ਕਿੰਨਾ ਕੁ ਕੰਮ ਆ। ਨਾਲੇ ਵੀਰ, ਤੈਨੂੰ ਆਉਂਦੇ ਨੂੰ ਮੈਂ ਕਿਹਾ ਸੀ ਕਿ ਤੂੰ ਨਾ ਆਹ ਕੰਮ ਕਰਿਆ ਕਰ, 4 ਦਿਨ ਆਇਆ ਵਾ, ਨਿਆਣਿਆਂ ਨਾਲ ਹੱਸ ਖੇਡ ਲੈ, ਫਿਰ ਆਪਣੇ ਕੰਮ ਤੇ ਚੱਲ ਜਾਣਾ।
ਉਹ ਇਹ ਕਿੱਡਾ ਕੁ ਕੰਮ ਵਾ? ਆਪਣੀਆਂ ਸਬਜ਼ੀਆਂ ਭਾਜੀਆਂ ਦੇ ਚ ਹੱਥ ਮਾਰਨਾ ਵਾ। ਬਾਕੀ ਮੈਂ ਕਿਹੜਾ ਇਹ ਕੰਮ ਕਰਨ ਆਇਆ ਸੀ?
ਓਏ ਆ ਤਾਂ ਤੇਰੀ ਭਾਬੀ ਮੈਨੂੰ ਆਪਣੇ ਨਾਲ ਲੈ ਆਈ, ਕਹਿੰਦੀ ਵੀ ਆਜੋ ਰੌਣਕੇ ਰੌਣਕੇ ਚੱਲੀਏ, ਉਹ ਟਮਾਟਰ ਲਿਆਉਣੇ ਆ ਤੋੜ ਕੇ ਤੇ ਮੂੰਗਰੇ ਤੋੜਨੇ ਆ, ਉਹਵੇ ਤੋੜਨ ਡਈ। ਤੇ ਮੈਂ ਕਿਹਾ ਚੱਲ ਚੱਲ ਜਾਂਦੇ ਆ। ਉਹ ਇੱਥੇ ਆਇਆ ਤੇ ਮੈਂ ਵੇਖਿਆ ਵੀ ਮਿਰਚਾਂ ਦੇ ਚ ਕੱਖ ਕਾਣ ਬੜਾ ਉੱਗਿਆ ਪਿਆ ਵਾ। ਮੈਂ ਕਿਹਾ ਜੇ ਹੋ ਗਿਆ ਵੱਡਾ, ਇਹਨੇ ਮਿਰਚਾਂ ਨੱਪ ਲੈਣੀਆਂ ਵਾ, ਤੇ ਨਾਲੇ ਮੈਂ ਕਿਹਾ ਮਿੱਟੀ ਚੜੀ ਹੋਊਗੀ, ਨਾਲੇ ਬੂਟਾ ਡਿੱਗਦਾ ਨਹੀਂ ਆ, ਨਾਲੇ ਫਲ ਵੀ ਵਧੀਆ ਦਿੰਦਾ ਵਾ। ਹੋਰ ਮੈਂ ਇੱਥੇ ਕਿੰਨਾ ਕੁ ਕੰਮ ਕਰਨਾ ਵਾ। ਆ ਹੁਣ ਲੱਗਾ ਸੀ ਭਿੰਡੀਆਂ ਨੂੰ ਮਿੱਟੀ ਚਾੜਨ, ਤੇ ਤੂੰ ਆਣ ਕੇ ਚੁੱਪ ਕਰਕੇ ਬਹਿ ਰਿਹਾ। ਤੂੰ ਦੱਸ ਵੀ ਕੀ ਗੱਲ ਹੋਈ ਆ, ਕੋਈ ਨਾ ਕੋਈ ਗੱਲ ਤੇ ਹੈਗੀ ਆ।
ਨਹੀਂ ਨਹੀਂ, ਕੋਈ ਗੱਲ ਵੀ ਨਹੀਂ ਹੋਈ।
ਬੰਦਿਆਂ ਵਾਂਗੂ ਗੱਲ ਦੱਸ ਦੇ, ਐਡੀ ਨਹੀਂ ਗੱਲ ਵੀ ਮੈਂ ਤੇਰਾ ਚਿਹਰਾ ਨਹੀਂ ਪਛਾਣਦਾ। ਦੱਸ ਕੀ ਗੱਲ ਹੋਈ ਆ?
ਵੀਰ, ਮੈਨੂੰ ਤਾਂ ਸਮਝ ਨਹੀਂ ਲੱਗਣ ਦੀ, ਕਿਹੜੇ ਮੂੰਹ ਨਾਲ ਗੱਲ ਦੱਸਾਂ।
ਐਸੇ ਮੂੰਹ ਨਾਲ ਹੀ ਦੱਸਣੀ ਆ ਕਿ ਕੋਈ ਹੋਰ ਮੂੰਹ ਲਿਆਉਣਾ ਵਾ?
ਯਾਰ, ਗੱਲ ਕੋਈ ਏਡੀ ਖਾਸ ਹੈ ਵੀ ਨਹੀਂ ਆ, ਨਾ ਇਦਾਂ ਦੀ ਗੱਲ ਸਾਡੇ ਘਰ 'ਚ ਪਹਿਲਾਂ ਕਦੀ ਹੋਈ ਆ।
ਕੀ ਗੱਲ ਹੋਈ ਆ? ਮੈਂ ਤਾਂ ਮਜ਼ਾਕ ਕਰਨ ਡਿਆ, ਤੂੰ ਤਾਂ ਸੀਰੀਅਸ ਹੀ ਹੋਇਆ ਪਿਆ ਵਾ।
ਅੱਜ ਜਿੱਦਣ ਤੁਸੀਂ ਗਏ ਨਹੀਂ ਭਾਬੀ ਦੀ ਭੈਣ ਕੋਲ,
ਹਾਂ,
ਉਦਣ ਹੀ ਕਰਨ ਨੇ ਮਾੜੀ ਜੀ ਗਲਤੀ ਕੀਤੀ ਸੀ ਤੇ ਮੈਂ ਉਹਨੂੰ ਝਿੜਕਿਆ ਝੁੜਕਿਆ।
ਤੇ ਫਿਰ ਕੀ ਹੋ ਗਿਆ?
ਹੋਇਆ ਇਹੀ ਓ ਵੀ ਚੱਲ ਮੈਂ ਤਾਂ ਉਹਦੇ ਦੋ ਲਾਤੀਆਂ, ਅੱਗੇ ਵੀ ਲਾ ਹੀ ਦਈਆਂ ਵਾ। ਤੇ ਕਰਨ ਨੇ ਕਿਤੇ ਆ ਕੇ ਬਾਅਦ ਚ ਭਾਬੀ ਨੂੰ ਦੱਸਤੀ ਇੰਨੀ ਗੱਲ, ਤੇ ਭਾਬੀ ਨੇ ਆ ਕੇ ਉਹ ਗੱਲ ਮੇਰੇ ਨਾਲ ਇੱਥੇ ਕੀਤੀ। ਹੁਣ ਭਾਬੀ ਨੇ ਜਿਹੜੇ ਤਰੀਕੇ ਨਾਲ ਕੀਤੀ, ਚਲੋ ਮੈਂ ਤਾਂ ਉਹ ਗੱਲ ਨੂੰ ਸਮਝਦਾ ਆ ਵੀ ਚੱਲ ਵੱਡਾ ਹੋਣ ਡਿਆ, ਉਹਨੂੰ ਉਦਾਂ ਸਮਝਾਉਣਾ ਚਾਹੀਦਾ, ਹੱਥ ਸਾਨੂੰ ਨਹੀਂ ਚੁੱਕਣਾ ਚਾਹੀਦਾ ਉਹਦੇ ਉੱਤੇ। ਪਰ ਪ੍ਰੀਤੀ ਇਹ ਗੱਲ ਨੂੰ ਹੋਰ ਪਾਸੇ ਲੈ ਗਈ ਆ ਵੀ ਉਹਨਾਂ ਨੇ ਸਾਨੂੰ ਲਾਮਾ ਦਿੱਤਾ ਆ, ਉਹ ਚਾਹੁੰਦੇ ਆ ਕਿ ਸਾਡੇ ਨਿਆਣਿਆਂ ਨੂੰ ਹੱਥ ਨਾ ਲਾਇਆ ਕਰਨ। ਹੁਣ ਤੈਨੂੰ ਪਤਾ ਘਰ ਦੇ ਵਿੱਚ ਨਿਆਣੇ ਆ, ਝਿੜਕਣਾ ਵੀ ਪੈਂਦਾ ਆ। ਹੁਣ ਗਾਂਹ ਜੇ ਕੋਈ ਉਹ ਗਲਤੀ ਕਰਨਗੇ ਵੀ ਦੱਸ, ਸਾਨੂੰ ਜਦੋਂ ਗੁੱਸਾ ਆ ਹੀ ਜਾਂਦਾ ਵਾ ਤਾਂ ਚੱਲ ਪਟੋਕੀ ਕਿਤੇ ਵੱਜ ਹੀ ਜਾਂਦੀ ਨਿਆਣੇ ਦੇ, ਐਡੀ ਤਾਂ ਗੱਲ ਹੈ ਨਹੀਂ ਆ।
ਉਹ ਯਕੀਨ ਮੰਨੀ ਤੇ ਭਾਵੇਂ ਹੁਣੇ ਸੋਨੂ ਨੂੰ ਫੋਨ ਲਾ ਕੇ ਪੁੱਛ ਲਾ, ਮੈਂ ਤਾਂ ਸਗੋਂ ਉੱਥੇ ਸਿਫਤਾਂ ਬੜੀਆਂ ਡਿਆ ਸੀ ਕਰਨ। ਮੈਂ ਵੀ ਸਾਡੇ ਘਰ ਵਿੱਚ ਤੇ ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਹੈਗੀ, ਜਿਹੜਾ ਮਰਜ਼ੀ ਜਿਹੜੇ ਨਿਆਣੇ ਨੂੰ ਜੋ ਮਰਜ਼ੀ ਕਹਿ ਦੇ ਤੇ ਕੋਈ ਗੱਲ ਹੀ ਨਹੀਂ ਚੁੱਕਦਾ ਕਿਸੇ ਤਰ੍ਹਾਂ। ਪਹਿਲੀ ਗੱਲ ਤਾਂ ਮੈਂ ਸੰਦੀਪ ਨੂੰ ਵੀ ਪੁੱਛੂੰਗਾ ਵੀ ਉਹਨੇ ਇਹੋ ਜਿਹੀ ਗੱਲ ਕੀਤੀ ਕਿਉਂ। ਜਿੱਦਾਂ ਦੀ ਉਹ ਉਹਦੀ ਮਾਂ ਵਾ ਨਾ, ਉਦਾਂ ਦੇ ਅਸੀਂ ਉਹਦੇ ਪਿਓ ਚਾਚਾ ਵਾਂ।
ਚੱਲ ਕੋਈ ਨਹੀਂ ਵੀਰ, ਹੁਣ ਤੂੰ ਭਾਬੀ ਨੂੰ ਨਾ ਪੁੱਛੀ। ਅੱਗੇ ਪ੍ਰੀਤ ਦੇ ਮਨ ਦੇ ਵਿੱਚ ਇਹ ਵਹਿਮ ਬਹਿ ਗਿਆ ਵਾ ਕਿ ਘਰੇ ਭਾਬੀ ਨੇ ਸਾਨੂੰ ਲਾਮਾ ਦਿੱਤਾ ਵਾ। ਉਹ ਮੇਰੇ ਦੁਆਲੇ ਹੋਈ ਜਾਂਦੀ ਆ ਵੀ ਤੁਸੀਂ ਗਾਂਹ ਤੋਂ ਉਹਨਾਂ ਦੇ ਨਿਆਣਿਆਂ ਨੂੰ ਹੱਥ ਨਹੀਂ ਲਾਉਣਾ, ਐਉਂ ਹੋ ਜਾਣਾ। ਉਹ ਤਾਂ ਸਗੋਂ ਅੱਡ ਹੋਣ ਤੱਕ ਦੀਆਂ ਗੱਲਾਂ ਕਰਨ ਡਈ ਆ ਮੇਰੇ ਨਾਲ।
ਹੈਂ, ਆਹ ਕਿੱਦਾਂ ਦੀ ਗੱਲ ਹੋਈ? ਉਹ ਨਿਆਣਿਆਂ ਨੇ ਤੇ ਉਸੇ ਦੇ ਉਸੇ ਰਹਿਣਾ ਵਾ ਫੇਰ।
ਇਹੋ ਗੱਲ ਤਾਂ ਮੈਂ ਉਹਨੂੰ ਸਮਝਾਉਂਦਾ ਆਉਣ ਡਿਆ। ਇਸੇ ਕਰਕੇ ਤੇ ਮੈਂ ਤੁਹਾਨੂੰ ਕਹਿਣ ਡਿਆ ਵੀ ਜਿਹੋ ਜਿਹੀਆਂ ਗੱਲਾਂ ਸਾਡੇ ਘਰ 'ਚ ਕਦੀ ਨਹੀਂ ਹੋਈਆਂ, ਉਹ ਗੱਲ ਅੱਜ ਹੋਈ ਆ।
ਕਮਾਲ ਦੀ ਗੱਲ ਆ ਯਾਰ, ਨਿਆਣਿਆਂ ਤੋਂ ਅੱਡ ਹੋਣਾ ਹੈ। ਵਾਹ ਬਈ। ਉਹ ਯਾਰ ਨਿਆਣਿਆਂ ਤੋਂ ਤੇ ਅੱਡ ਹੋ ਵੀ ਜਾਓਗੇ, ਪਹਿਲੀ ਗੱਲ ਤੇ ਹੋਵੋਗੇ ਕਿੱਥੇ? ਬੜੇ ਸਾਡੇ ਦੋ ਤਿੰਨ ਘਰ ਨੇ ਜਿੱਥੇ ਅਸੀਂ ਅੱਡ ਹੋ ਜਾਣਾ ਵਾ। ਤੇ ਜਿਹੜੇ ਨਿਆਣਿਆਂ ਤੋਂ ਅੱਡ ਹੋਣਾ ਵਾ, ਉਹ ਜਿਹੜੇ ਨਿਆਣੇ ਤੇਰੇ ਲਾਗੇ ਰਹਿੰਦੇ ਆ, ਸਾਹਿਬ ਮੇਰੇ ਲਾਗੇ ਰਹਿੰਦਾ ਵਾ, ਉਹਨੇ ਤੇ ਮੇਰੇ ਲਾਗੋਂ ਫਿਰ ਵੀ ਨਹੀਂ ਉੱਠਿਆ ਕਰਨਾ। ਨਿਆਣਿਆਂ ਨੂੰ ਅਸੀਂ ਕਿੱਦਾਂ ਸਮਝਾਵਾਂਗੇ ਵੀ ਅਸੀਂ ਅੱਡ ਹੋ ਗਏ ਆ? ਯਾਰ ਨਿਆਣਿਆਂ ਦੇ ਮਨਾਂ ਵਿੱਚ ਜ਼ਹਿਰ ਭਰਾਂਗੇ। ਸਮਝਾ ਉਹਨੂੰ ਵੀ ਆਹ ਕੰਮ ਨਹੀਂ ਇੱਥੇ ਚੱਲਣਾ।
ਇਹੋ ਗੱਲ ਤਾਂ ਵੀਰ ਮੈਂ ਉਹਨੂੰ ਸਮਝਾਈ ਵੀ ਨਿਆਣੇ ਇੱਕ ਦੂਜੇ ਨਾਲ ਕਿੰਨਾ ਪ੍ਰੇਮ ਪਿਆਰ ਕਰਦੇ ਆ, ਕਿੰਨਾ ਖੇਡਦੇ ਮਲਦੇ ਆ, ਫਿਰ ਤੇ ਉਹਨਾਂ ਦੇ ਵਿੱਚ ਉਹ ਦਰਾੜ ਪਾਉਣ ਵਾਲੀ ਗੱਲ ਹੋ ਜਾਣੀ ਆ।
ਹੋਰ ਕੀ, ਪਹਿਲੀ ਗੱਲ ਤਾਂ ਅਸੀਂ ਨਿਆਣਿਆਂ ਨੂੰ ਇਹੋ ਜਿਹੀ ਗੱਲ ਕਰ ਹੀ ਨਹੀਂ ਸਕਦੇ, ਤੇ ਜੇ ਕਰਦੇ ਆ ਨਾ ਤੇ ਹੁਣ ਤੋਂ ਹੀ ਉਹਨਾਂ ਦੇ ਮਨਾਂ ਵਿੱਚ ਜ਼ਹਿਰ ਭਰਨਾ ਸ਼ੁਰੂ ਹੋ ਜਾਣਾ ਵਾ। ਮੈਂ ਇਸ ਗੱਲ ਦੇ ਹੱਕ ਵਿੱਚ ਬਿਲਕੁਲ ਨਹੀਂ ਉਹ ਹੈਗਾ। ਜਿੱਦਾਂ ਮਰਜ਼ੀ ਵੀ ਆ ਪ੍ਰੀਤ ਨੂੰ ਸਮਝਾ, ਤੇ ਗੱਲ ਮੈਂ ਸੰਦੀਪ ਦੇ ਨਾਲ ਵੀ ਕਰਦਾ ਵਾਂ ਕਿ ਤੈਨੂੰ ਇਹੋ ਜਿਹੀ ਗੱਲ ਕਰਨ ਦੀ ਲੋੜ ਕੀ ਪਈ ਸੀ? ਜਦੋਂ ਵਿੱਕੀ ਨੇ ਕਰ ਲਈ ਗੱਲ ਤੇ ਵਿੱਕੀ ਨਜਿੱਠਦਾ।
ਮੈਂ ਤਾਂ ਸਮਝਾਇਆ ਉਹਨੂੰ ਬੜਾ, ਹੁਣ ਤੁਸੀਂ ਸਮਝਾ ਕੇ ਵੇਖ ਲਓ।
ਬੜੀਆਂ ਦੋਵੇਂ ਭਰਾ ਸਲਾਹਾਂ ਕਰਨ ਡੇ ਆ ਬਹਿ ਕੇ, ਹੈਂ ਦੁੱਖ ਦੀਆਂ ਸੁੱਖ ਦੀਆਂ ਫੁੱਲਣ ਡੇ ਲੱਗਦਾ ਕਿਤੇ ਮੇਰੀਆਂ ਚੁਗਲੀਆਂ ਤੇ ਨਹੀਂ ਸੀ ਕਰਨ ਡੇ।
ਚੱਲ। ਸਲਾਵਾਂ ਜਿਹੜੀਆਂ ਹੋਣੀਆਂ ਸੀ ਉਹ ਤੇ ਹੋ ਗਈਆਂ, ਤੇ ਇਹਦਾ ਕਰ ਤੇ ਮੂੰਗਰੇ ਮੰਗਰੇ ਤੇ ਟਮਾਟਰ ਆਪਣੇ ਜੋਗੇ ਤੋੜੀ, ਆਪਣੀ ਰੋਟੀ ਅੱਜ ਵੱਖਰੀ ਪੱਕਣੀ ਆ।
ਆਹ ਕੀ ਮਜ਼ਾਕ ਕਰਨ ਡੇ ਆ, ਵੱਖਰੀ ਰੋਟੀ ਪੱਕਣੀ ਆ?
ਲੈ, ਮਜ਼ਾਕ ਥੋੜਾ ਮੈਂ ਡਿਆ ਵਾਂ ਕਰਨ, ਸੱਚੀ।
ਮਜ਼ਾਕ ਹੀ ਕਰਨ ਡੇ ਜੇ, ਹੋਰ ਕੀ ਆ।
ਇਹਦਾ ਮੂੰਹ ਤੈਨੂੰ ਲੱਗਣ ਡਿਆ ਵਾ ਵੀ ਕਿਤੇ ਵੀ ਮਜ਼ਾਕ ਵਾਲਾ ਹੈਗਾ?
ਕੀ ਗੱਲ ਹੋਈ ਆ, ਹੈਂ ਹੱਸਣ ਨੀ ਡਿਆ ਮਾਸਾ ਵੀ?
ਉਹ ਸੁਨਾ ਹੀ ਇਹੋ ਲੈ ਕੇ ਆਇਆ ਵਾ, ਰੋਟੀ ਵੱਖਰੀ ਪੱਕਣੀ ਅੱਜ, ਅੱਡ ਹੋਣ ਲੱਗੇ ਆ ਆਪਾਂ।
ਵਿੱਕੀ, ਆ ਵੀਰ ਜੀ ਤੇਰੇ ਜੋ ਕਹਿਣ ਡੇ ਸਹੀ ਕਹਿਣ ਡੇ ਆ?
ਦੱਸ ਹੁਣ, ਦੱਸਦਾ ਨਹੀਂ ਆ।
ਕੀ ਦੱਸਾਂ ਭਾਬੀ ਮੈਂ, ਮੈਨੂੰ ਤਾਂ ਆਪ ਕੁਛ ਨਹੀਂ ਸਮਝ ਲੱਗਣ ਡਈ।
ਨਾ ਕਿਹੜੀ ਗੱਲੋਂ ਅੱਡ ਹੋਣਾ ਵਾ, ਗੱਲ ਕੀ ਹੋ ਗਈ ਆ?
ਤੂੰ ਗੁੱਸਾ ਕੀਤਾ ਕਿ ਮੇਰੇ ਮੁੰਡੇ ਨੂੰ ਕੁਛ ਕਿਹਾ ਕਿਉਂ ਆ, ਬੇਇੱਜ਼ਤੀ ਮਹਿਸੂਸ ਕਰਦਾ ਤੇਰਾ ਮੁੰਡਾ। ਅਜੇ ਧਰਤੀ ਚੋਂ ਨਿਕਲਿਆ ਨਹੀਂ, ਬੇਇੱਜ਼ਤੀਆਂ ਮਹਿਸੂਸ ਹੋਣ ਵੀ ਲੱਗ ਪਈਆਂ।
ਮੈਂ ਗੁੱਸਾ ਤਾਂ ਨਹੀਂ ਕੀਤਾ, ਪਰ ਮੈਂ ਹਾਂ ਉਦਾਂ ਜ਼ਰੂਰ ਇਹਨਾਂ ਨੂੰ ਸਮਝਾਇਆ ਸੀ ਕਿ ਚੱਲ ਹੁਣ ਉਹਨੂੰ ਮਾਰਿਆ ਕੁੱਟਿਆ ਨਾ ਕਰੀਏ, ਪਿਆਰ ਨਾਲ ਸਮਝਾ ਲਿਆ ਕਰੀਏ, ਵੱਡਾ ਹੋਣ ਡਿਆ ਆ, ਏਦਾਂ ਬੱਚੇ ਤੇ ਗਲਤ ਅਸਰ ਪੈਂਦਾ। ਪਰ ਮੇਰੀ ਇਹ ਗੱਲ ਦਾ ਵਿੱਕੀ ਤੈਨੂੰ ਇੰਨਾ ਗੁੱਸਾ ਲੱਗ ਗਿਆ? ਉਦੋਂ ਤੇ ਤੂੰ ਕਹਿਣ ਡਿਆ ਸੀ ਕਿ ਨਹੀਂ ਮੈਂ ਸਮਝਦਾ ਆ ਤੁਹਾਡੀ ਗੱਲ ਨੂੰ।
ਨਹੀਂ, ਮੈਨੂੰ ਕਿੱਥੇ ਗੁੱਸਾ ਲੱਗਾ ਵਾ, ਮੈਂ ਤਾਂ ਸਗੋਂ ਗੁੱਸਾ ਕੀਤਾ ਹੀ ਨਹੀਂ, ਮੈਂ ਤਾਂ ਸਮਝ ਗਿਆ ਇਸ ਗੱਲ ਨੂੰ। ਗੁੱਸਾ ਤਾਂ ਪ੍ਰੀਤ ਨੇ ਕੀਤਾ ਵਾ ਇਸ ਗੱਲ ਦਾ।
ਅੱਛਾ, ਪ੍ਰੀਤ ਫਿਰ ਉਦਣ ਵੀ ਬਥੇਰਾ ਇਹ ਗੱਲ ਨੂੰ ਚਲੋ ਲੈਂਦੀ ਸੀ ਦਿਲ ਦੇ ਉੱਤੇ। ਚਲੋ ਕੋਈ ਨਹੀਂ, ਜੇ ਉਹਨੂੰ ਇਹ ਵਹਿਮ ਪੈ ਹੀ ਗਿਆ ਨਾ ਜ਼ਿਆਦਾ ਹੀ, ਜੇ ਉਹਨੂੰ ਗੁੱਸਾ ਆਉਣ ਡਿਆ ਮੈਂ ਉਹਦੇ ਕੋਲ ਮਾਫੀ ਮੰਗ ਲੈਂਦੀ ਆ। ਪਰ ਅੱਡ ਉੱਡ ਹੋਣ ਵਾਲ
ਨਹੀਂ ਨਹੀਂ, ਮਾਫੀ ਕੀ ਮੰਗਣੀ ਆ ਹੁਣ।
ਵੇਖ ਲਾ ਕਿਤੇ ਇਹ ਨਾ ਹੋਏ ਵੀ ਤੂੰ ਉੱਤੋਂ ਉੱਤੋਂ ਕਹਿੰਦੀ ਹੋਵੇ ਤੇ ਅੰਦਰੋਂ ਤੇਰਾ ਵੀ ਦਿਲ ਕਰਦਾ ਹੋਏ ਅੱਡ ਹੋਣ ਨੂੰ।
ਹੱਦ ਹੋ ਗਈ ਆ, ਕਿੱਦਾਂ ਦੀਆਂ ਗੱਲਾਂ ਕਰਦੇ ਆ। ਆ ਰੱਬ ਦੀ ਸਹੁੰ ਲੱਗੇ, ਉਹ ਉੱਥੇ ਖੜੀ ਮੁੰਗਰੇ ਤੋੜਨ ਡਈ ਸੀ ਨਾ, ਤੇ ਮੈਂ ਤੁਹਾਡੇ ਦੋਵਾਂ ਵੱਲ ਵੇਖ ਕੇ ਤੇ ਇੰਨੀ ਖੁਸ਼ ਹੋਣ ਡਈ ਸੀ ਤੇ ਰੱਬ ਅੱਗੇ ਹੋਰ ਅਰਦਾਸ ਕਰਨ ਡਈ ਸੀ ਕਿ ਦੋਵੇਂ ਭਰਾ ਹਮੇਸ਼ਾ ਇਦਾਂ ਹੀ ਇਕੱਠੇ ਰਹਿਣ, ਹੱਸਦੇ ਖੇਡਦੇ ਗੱਲਾਂ ਬਾਤਾਂ ਕਰਦੇ।
ਤੇ ਫਿਰ ਤੈਨੂੰ ਮੁੰਡੇ ਦੀਆਂ ਗੱਲਾਂ ਦੇ ਵਿੱਚ ਆਉਣ ਦੀ ਕੀ ਲੋੜ ਸੀ?
ਹਾਏ ਰੱਬਾ।
ਯਾਰ ਜੇ ਉਹਨੇ ਕੁਛ ਕਹਿ ਵੀ ਦਿੱਤਾ ਸੀ ਤੇ ਫਿਰ ਕੀ ਹੋ ਗਿਆ?
ਉਹ ਚੱਲ ਵੀਰ, ਨਾ ਭਾਬੀ ਨੂੰ ਗੁੱਸੇ ਹੋਈ ਜਾ, ਉਹਨਾਂ ਨੇ ਤਾਂ ਉਦਾਂ ਸਰਸਰੀ ਗੱਲ ਕੀਤੀ ਆ।
ਵਿੱਕੀ, ਜੇ ਤੁਹਾਨੂੰ ਮੇਰੀ ਗਲਤੀ ਲੱਗਦੀ ਆ ਨਾ ਤੇ ਕੋਈ ਨਹੀਂ, ਮੈਂ ਉਹਦੇ ਤੋਂ ਮਾਫੀ ਮੰਗ ਲੈਨੀ ਆ।
ਹਾਂ, ਤੇ ਮੰਗਣੀ ਵੀ ਚਾਹੀਦੀ ਆ, ਬਣਦੀ ਵੀ ਆ ਤੇਰੀ।
ਉਹ ਨਹੀਂ ਯਾਰ, ਮਾਫੀ ਮੂਫੀ ਵਾਲਾ ਕੰਮ ਨਹੀਂ ਕਰਨਾ ਹੁਣ, ਇਹ ਮਾਫੀਆਂ ਮੰਗਣਗੇ ਵੱਡੇ ਹੋ ਕੇ।
ਪਰ ਇਦਾਂ ਥੋੜੀ ਨਾ ਆਪਾਂ ਅੱਡ ਹੋ ਸਕਦੇ ਆ ਨਿਆਣੇ।
ਮੈਂ ਤੇ ਆਪ ਇਹੋ ਗੱਲ ਕਰਨ ਡਿਆ ਵਾਂ, ਮੈਂ ਕਿਹੜਾ ਕਹਿਣ ਡਿਆ ਵੀ ਅੱਡ ਹੋ ਜਾਈਏ। ਬਾਕੀ ਤੁਸੀਂ ਇੱਕ ਵਾਰੀ ਮਾੜਾ ਜਿਹਾ ਚਲੋ ਉਹਨੂੰ ਸਮਝਾਓ ਪ੍ਰੀਤ ਨੂੰ, ਮੈਂ ਤਾਂ ਬਥੇਰਾ ਮੱਥਾ ਮਾਰਿਆ।
ਚਲੋ ਸਮਝਾ ਹੀ ਸਕਦੇ ਆ ਆਪਾਂ।
ਚਲੋ ਚਲੋ ਸਾਰੇ ਕੰਮ ਛੱਡੋ, ਪਹਿਲਾਂ ਤੇ ਇਸ ਗੱਲ ਦਾ ਨਿਬੇੜਾ ਕਰ ਲੈਨੇ ਆ, ਆ ਜਾਓ।
ਮੈਂ ਕਹੀ ਰੱਖਾਂ ਵਾਂ ਅੰਦਰ।
ਬਹਿ ਇੱਥੇ। ਮੇਰੀ ਗੱਲ ਸੁਣ, ਤੂੰ ਆਪਣੇ ਮਨ ਦੇ ਵਿੱਚ ਆ ਕਿੱਡੀ ਵੱਡੀ ਗਲਤਫਹਿਮੀ ਪੈਦਾ ਕਰ ਲਈ ਆ। ਜੇ ਮੈਂ ਉਦਣ ਪ੍ਰੀਤੀ ਤੁਹਾਨੂੰ ਕਿਹਾ ਸੀ ਨਾ, ਤੇ ਮੈਂ ਇਹ ਗੱਲ ਨਹੀਂ ਕਹੀ ਕਿ ਤੁਸੀਂ ਉਹਨਾਂ ਨੂੰ ਕੁਝ ਕਹਿਣਾ ਹੀ ਨਹੀਂ ਆ ਤੇ ਉਹ ਤੁਹਾਡੇ ਕੁਛ ਲੱਗਦੇ ਨਹੀਂ ਆ। ਜੇ ਤੈਨੂੰ ਗੁੱਸਾ ਲੱਗਾ ਨਾ ਮੇਰੀਆਂ ਇਹਨਾਂ ਗੱਲਾਂ ਦਾ, ਤੇ ਚੱਲ ਮੈਂ ਤੇਰੇ ਤੋਂ ਵੱਡੀ ਭੈਣ ਹੋਣ ਦੇ ਨਾਤੇ ਮਾਫੀ ਮੰਗਦੀ ਆ। ਗਾਂਹ ਤੋਂ ਮੈਂ ਤੁਹਾਨੂੰ ਏਦਾਂ ਦਾ ਕੁਛ ਨਹੀਂ ਕਹਿੰਦੀ। ਪਰ ਆ ਅੱਡ ਹੋਣ ਵਾਲੀਆਂ ਗੱਲਾਂ ਨਾ ਕਰ ਪ੍ਰੀਤ, ਆਪਾਂ ਇਕੱਠੇ ਹੀ ਰਹਿੰਦੇ ਆ ਤੇ ਇਕੱਠੇ ਹੀ ਰਹਿਣਾ ਸਾਰੀ ਉਮਰ।
ਉਹ ਨਹੀਂ ਨਹੀਂ, ਮੈਂ ਭਾਜੀ ਮੈਨੂੰ ਨਹੀਂ ਪਤਾ ਕਿ ਵਿੱਕੀ ਨੇ ਤੁਹਾਡੇ ਨਾਲ ਕਿਹੜੇ ਹਿਸਾਬ ਨਾਲ ਗੱਲਬਾਤ ਕੀਤੀ ਆ। ਮੈਂ ਅੱਡ ਹੋਣ ਦੀ ਨਹੀਂ ਗੱਲ ਕੀਤੀ, ਗੱਲ ਤੇ ਮੈਂ ਇਹਨਾਂ ਨਾਲ ਇਹ ਕਰਨ ਦੀ ਸੀ ਕਿ ਜੇ ਹੁਣ ਤੁਸੀਂ ਇਸ ਗੱਲ ਦਾ ਗੁੱਸਾ ਕੀਤਾ ਵਾ ਤੇ ਗਾਂਹ ਜਾ ਕੇ ਹੋਰ ਵੀ ਗੱਲਾਂ ਦਾ ਗੁੱਸਾ ਕਰ ਸਕਦੇ ਜੇ, ਤਾਂ ਕਰਕੇ ਮੈਂ ਇਹਨਾਂ ਨੂੰ ਇਹ ਗੱਲ ਕਹਿਣ ਦੀ ਸੀ।
ਜਿੱਥੇ ਚਾਰ ਭਾਂਡੇ ਹੁੰਦੇ ਆ ਨਾ, ਤੇ ਖੜਕਦੇ ਵੀ ਹੁੰਦੇ ਆ। ਤੇ ਇਹਦਾ ਮਤਲਬ ਇਹ ਨਹੀਂ ਆ ਕਿ ਅਸੀਂ ਕਦੀ ਲੜ ਨਹੀਂ ਸਕਦੀਆਂ, ਸਾਡੇ 'ਚ ਕਦੀ ਕੋਈ ਗੱਲਬਾਤ ਨਹੀਂ ਹੋ ਸਕਦੀ। ਜੇ ਕੋਈ ਗੱਲ ਹੋ ਵੀ ਜਾਂਦੀ ਆ ਨਾ, ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਸਾਰੇ ਰਿਸ਼ਤੇ ਖਤਮ, ਅਗਲੀ ਪਿਛਲੀ ਸਾਰੀ ਖਤਮ ਗੱਲਬਾਤ। ਵੇਖ, ਜਿੱਥੇ ਪਿਆਰ ਹੁੰਦਾ ਨਾ, ਲੜਾਈ ਵੀ ਉੱਥੇ ਹੁੰਦੀ ਆ। ਤੇ ਬਾਕੀ ਹਰ ਗੱਲ ਦਾ ਨਾ ਹੱਲ ਹੁੰਦਾ ਆ। ਜੇ ਦਿਲ ਦੇ ਵਿੱਚ ਕੋਈ ਗੱਲ ਆਉਂਦੀ ਵੀ ਆ ਨਾ, ਤੇ ਬਹਿ ਕੇ ਕਲੀਅਰ ਕਰ ਲੈਣੀ ਚਾਹੀਦੀ ਆ, ਨਾ ਕਿ ਆਪਣੇ ਮਨ ਦੇ ਵਿੱਚ ਹੋਰ ਫਾਲਤੂ ਗੱਲਾਂ ਵਸਾ ਕੇ ਤੇ ਆਪਾਂ ਇਹ ਗੱਲ ਨੂੰ ਵਧਾਈਏ ਬਿਨਾਂ ਮਤਲਬ ਤੋਂ। ਤੂੰ ਆਪੇ ਹੀ ਸੋਚ, ਜੇ ਅੱਡ ਹੋ ਵੀ ਜਾਂਦੇ ਆ, ਤੁਸੀਂ ਰਹਿ ਲਓਗੇ ਇਕੱਲੇ? ਹੈਂ? ਕਿੰਨਾ ਆਪਾਂ ਨੂੰ ਦੋਵਾਂ ਨੂੰ ਇੱਕ ਦੂਜੀ ਦਾ ਆਸਰਾ ਆ, ਹੱਸੀ ਦਾ ਖੇਡੀ ਦਾ, ਸੌ ਗੱਲਾਂ ਬਾਤਾਂ ਕਰੀਦੀਆਂ। ਜੇ ਕੋਈ ਗੱਲ ਹੋ ਵੀ ਜਾਂਦੀ ਆ ਨਾ, ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਸਾਰੇ ਰਿਸ਼ਤੇ ਖਤਮ। ਹਰ ਇੱਕ ਗੱਲ ਦਾ ਹੱਲ ਹੁੰਦਾ ਆ। ਬਾਕੀ ਵੇਖ, ਨਾ ਤੇ ਸਾਡੀ ਸੱਸ ਆ ਤੇ ਨਾ ਨਨਾਣ, ਆਪਾਂ ਦੋਵੇਂ ਹੀ ਤੇ ਹੈਗੀਆਂ ਵਾ। ਤੇ ਜੇ ਆਪਾਂ ਰਲ ਕੇ ਨਾ ਨਾ ਰਹੀਆਂ, ਤੇ ਲੋਕਾਂ ਨੇ ਤੇ ਇਹ ਸਿੱਧ ਕਰ ਦੇਣਾ ਕਿ ਦਰਾਣੀ ਜਠਾਣੀ ਕਦੀ ਵੀ ਜ਼ਿੰਦਗੀ 'ਚ ਰਲ ਕੇ ਨਹੀਂ ਰਹਿ ਸਕਦੀਆਂ।
ਇਸ ਚੀਜ਼ ਦਾ ਮੈਨੂੰ ਵੀ ਪਤਾ ਆ ਕਿ ਅਸੀਂ ਇਕੱਠੇ ਰਵਾਂਗੇ ਤੇ ਫਾਇਦੇ 'ਚ ਰਵਾਂਗੇ, ਪਰ ਫਿਰ ਵੀ ਤੁਹਾਨੂੰ ਪਤਾ ਹੀ ਆ।
ਐਵੇਂ ਨਾ ਇਦਾਂ ਦਾ ਗੁੱਸਾ ਕਰਿਆ ਕਰ। ਚੱਲ ਮੈਂ ਤੇਰੇ ਤੋਂ ਮਾਫੀ ਮੰਗਦੀ ਆ।
ਵੇਖ ਪ੍ਰੀਤ, ਆਸੇ-ਪਾਸੇ ਲੋਕ ਸਾਡੀਆਂ ਬੜੀਆਂ ਸਿਫਤਾਂ ਕਰਦੇ ਨੇ। ਜਿਹਦੀ ਸਿਫਤ ਜ਼ਿਆਦਾ ਹੁੰਦੀ ਆ ਨਾ, ਉਹਦੀ ਬੇਇੱਜ਼ਤੀ ਵੀ ਜ਼ਿਆਦਾ ਹੁੰਦੀ ਆ। ਜਿਹੜਾ ਲੁੱਚਾ ਲੰਡਾ ਹੋਵੇ ਨਾ, ਉਹਨਾਂ ਦੀ ਨਹੀਂ ਲੋਕ ਕੋਈ ਪਰਵਾਹ ਕਰਦੇ। ਉਹਨੂੰ ਕੋਈ ਕੁਝ ਕਹਿ ਵੀ ਜਾਵੇ ਤੇ ਹਉ ਪਰੇ ਕਰ ਦਿੰਦਾ ਉਹ। ਪਰ ਸਾਨੂੰ ਬਹੁਤ ਚੁੱਭਣੀਆਂ ਅੱਜ ਹਰ ਥਾਂ ਦੇ ਉੱਤੇ ਅਸੀਂ ਜਾਣਾ ਵਾ, ਤੇ ਜੇ ਅਸੀਂ ਮੂੰਹ ਵੱਟ-ਵੱਟ ਕੇ ਜਾਇਆ ਕਰਾਂਗੇ ਨਾ ਇਹਦਾ ਅੱਡ ਹੋ ਕੇ, ਤੇ ਸਭ ਤੋਂ ਜ਼ਿਆਦਾ ਸਾਡੀ ਬੇਇੱਜ਼ਤੀ ਹੋਣੀ ਆ।
ਅੱਜ ਤੋਂ ਬਾਅਦ ਤੂੰ ਗੁਰਮੇਹਰ ਨੂੰ, ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਝਿੜਕ ਲੈ, ਕੁੱਟ ਲੈ, ਜੇ ਮੈਂ ਇਸ ਜ਼ਬਾਨੋਂ ਤੈਨੂੰ ਕਹਿ ਦੂੰਗੀ ਨਾ ਕੁਛ, ਤੇ ਮੈਨੂੰ ਨੀਵੇਂ ਥਾਂ ਤੇ ਬਿਠਾ ਲਈ।
ਉਹ ਨਹੀਂ ਨਹੀਂ ਭਾਬੀ ਜੀ, ਕਿਹੋ ਜਿਹੀਆਂ ਗੱਲਾਂ ਕਰਨ ਡੇ ਜੇ? ਇੰਨੀ ਬਣੀ ਆ, ਇੰਨਾ ਵਧੀਆ ਟਾਈਮ ਪਾਸ ਹੋਣ ਡਿਆ ਵਾ, ਗਾਂਹ ਵੀ ਸਾਡਾ ਏਦਾਂ ਵਧੀਆ ਟਾਈਮ ਪਾਸ ਹੋਵੇ।
ਹੋਰ
ਨਿੱਕੀ ਜਿਹੀ ਗੱਲ ਤੋਂ ਥੋੜੀ ਕੰਮ ਖਰਾਬ ਕਰਨਾ ਵਾ।
ਦੁੱਖ ਸੁੱਖ ਦੇ ਵੇਲੇ ਆਪਾਂ ਇੱਕ ਦੂਜੇ ਦੇ ਸਾਥੀ ਬਣਦੇ ਆ, ਇੱਕ ਦੂਜੇ ਦਾ ਦੁੱਖ ਸੁੱਖ ਹੰਢਾਉਂਦੇ ਆ, ਸੌ ਗੱਲਾਂ ਬਾਤਾਂ ਆਪਾਂ ਇੱਕ ਦੂਜੇ ਦੇ ਨਾਲ ਸਾਂਝੀਆਂ ਕਰਦੇ ਆ। ਤੂੰ ਆਪੇ ਹੀ ਹਿਸਾਬ ਲਾ ਲਾ, ਜੇ ਅਸੀਂ ਵੱਖ ਹੋ ਗਈਆਂ ਤੇ ਫਿਰ ਇਹਨਾਂ ਵਿਚਾਰਿਆਂ ਦਾ ਕੀ ਬਣੂਗਾ?
ਸਾਡੇ ਵਿੱਚ ਵੀ ਤੇ ਦਰਾਰ ਪੈਣੀ ਆ ਨਾ। ਹੁਣ ਤੁਸੀਂ ਦੋਵੇਂ ਜਣੀਆਂ ਇਹ ਸੋਚ ਲਓ, ਰੋਟੀ ਇਕੱਠੀ ਬਣਾਉਣੀ ਆ ਕਿ ਜਾਂ ਫਿਰ ਅੱਜ ਅਸੀਂ ਭਰਾਵਾਂ ਨੇ ਵੱਖਰੀ ਵੱਖਰੀ ਖਾਣੀ ਆ।
ਚਲੋ ਉੱਠੋ,
ਨਹੀਂ ਨਹੀਂ, ਚੱਲ ਉੱਠ।
ਬਣਾਓ ਰੋਟੀ ਪਾਣੀ।
ਨਿਆਣਿਆਂ ਤੋਂ ਨਹੀਂ ਇਦਾਂ ਲੜਾਈ ਕਰੀਦੀ ਹੁੰਦੀ।
ਤੈਨੂੰ ਤੇ ਮੈਂ ਖੁਦ।
ਗਲਤੀ ਉਹਦਾ ਤੁਹਾਡੇ ਕੋਲ ਵੀ ਹੋਈ ਆ ਤੇ ਗਲਤੀ ਮੇਰੇ ਤੋਂ ਵੀ ਹੋਈ ਆ। ਇਹ ਨਹੀਂ ਮੈਂ ਕਹਿ ਸਕਦੀ ਕਿ ਇਕੱਲੀ ਮੈਂ ਹੀ ਗਲਤੀ ਕੀਤੀ ਆ, ਤੁਸੀਂ ਵੀ ਥੋੜਾ ਗੁੱਸਾ ਕੀਤਾ।
ਬਿਲਕੁਲ, ਇਹਦੇ ਕੋਲ ਵੀ ਗਲਤੀ ਹੋਈ ਆ।
ਚੱਲ ਠੀਕ ਆ, ਸੌਰੀ।
ਮੇਰੇ ਵੱਲੋਂ ਵੀ ਸੌਰੀ।
ਤੈਨੂੰ ਤੇ ਮੈਂ ਵੀ ਕੁੱਟ ਲਿਆ ਕਰਨਾ ਆ। ਚੱਲ ਉਠਾ।
ਚਲੋ ਜਾਓ, ਬਣਾਓ ਰੋਟੀ ਪਾਣੀ। ਤੂੰ ਇੱਧਰ ਆ, ਤੂੰ ਕੀ ਕਰੀਮਾਂ ਲਾਉਂਦੀ ਆ? ਦੇ ਹੱਸਦੀ
ਨਹੀਂ, ਕਿਹੜੀ ਹਾਸਾ ਆਉਂਦਾ, ਕਿਹੜੀ ਗੱਲ ਦਾ?
ਟਮਾਟਰਾਂ ਤੋਂ ਹੱਦ ਹੋ ਗਈ ਆ।
ਨਹੀਂ।
ਹੈਂ,
ਕੋਈ ਟਮਾਟਰ ਕੋਈ ਗਲਤ ਵਰਡ ਆ ਜਾਂ ਕੋਈ ਗਲਤ।
ਇੱਕ ਮਿੰਟ ਰੁਕ ਜਾ, ਦੋ ਚ ਬਣਾ ਨਾ। ਉਹ ਆ ਨਿੱਕੇ ਮੋਟੇ ਕੰਮ ਤੇ ਕਰਦੇ ਰਹੀਦਾ ਆ। ਵੀਰ, ਮੈਂ ਵੀ ਤੁਹਾਨੂੰ ਆਉਂਦਿਆਂ ਕਿਹਾ ਸੀ ਕਿ ਬਾਹਰ ਅੰਦਰ ਵਾਲੇ ਕੰਮ ਮੇਰੇ ਤੇ ਛੱਡ ਦੋ, ਤੁਸੀਂ ਨਾ ਇਹਨਾਂ ਕੰਮਾਂ ਨੂੰ ਹੱਥ ਮਾਰਿਆ ਕਰੋ। 4 ਦਿਨ ਛੁੱਟੀ ਆਏ ਜੇ, ਨਿਆਣਿਆਂ ਨਾਲ ਖੇਡ ਮੱਲ ਲਓ, ਬਾਅਦ ਚ ਫੇਰ ਆਪਣੇ ਕੰਮ ਤੇ ਚੱਲ ਜਾਣਾ।
ਉਹ ਇਹ ਕਿੱਡਾ ਕੁ ਕੰਮ ਵਾ, ਆਪਣੀਆਂ ਸਬਜ਼ੀਆਂ ਦੇ ਵਿੱਚ ਹੀ ਹੱਥ ਮਾਰਨ ਡਿਆ ਵਾਂ। ਨਾਲੇ ਮੈਂ ਤੇ ਆਇਆ ਸੀ ਤੇਰੀ ਭਾਬੀ ਦੇ ਨਾਲ, ਕਹਿੰਦੀ ਟਮਾਟਰ ਖੜਨੇ ਆ ਤੇ ਉਹ ਵੇ ਮੁੰਗਰੇ ਡਈ ਆ ਤੋੜਨ, ਤੇ ਆ ਮੈਂ ਵੇਖਿਆ ਵੀ ਮਿਰਚਾਂ ਦੇ ਵਿੱਚ ਕੱਖ ਡਿਆ ਉੱਗਣ।
ਨਿੱਕੇ ਮੋਟੇ ਕੰਮ ਤੇ ਕਰਦੇ ਰਹੀਦਾ ਆ। ਵੀਰ, ਮੈਂ ਵੀ ਤੁਹਾਨੂੰ ਆਉਂਦਿਆਂ ਕਿਹਾ ਸੀ ਕਿ ਬਾਹਰ ਅੰਦਰ ਵਾਲੇ ਕੰਮ ਜਿਹੜੇ ਆ ਮੇਰੇ ਤੇ ਛੱਡ ਦੋ, ਗੋਡੀਆਂ ਗਾਡੀਆਂ ਤੇ ਮੈਂ ਕਰ ਹੀ ਲੈਣਾ ਵਾ। ਤੁਸੀਂ 4 ਦਿਨ ਆਏ ਜੇ, ਨਿਆਣਿਆਂ ਨਾਲ ਖੇਡ ਮੱਲ ਲਓ, ਫਿਰ ਆਪਣੇ ਕੰਮ ਤੇ ਚੱਲ ਜਾਣਾ ਬਾਹਰ।
ਉਹ ਇਹ ਕਿੱਡਾ ਕੁ ਕੰਮ ਵਾ, ਆਪਣੀਆਂ ਸਬਜ਼ੀਆਂ ਨੇ ਮਸਾਂ ਹੱਥ ਮਾਰ ਦਿੱਤਾ ਤੇ ਫਿਰ ਕੀ ਹੋਇਆ। ਨਾਲੇ ਮੈਨੂੰ ਤਾਂ ਤੇਰੀ ਭਾਬੀ ਲੈ ਆਈ, ਕਹਿੰਦੀ ਉਹ ਟਮਾਟਰ ਤੋੜਨੇ ਆ ਤੇ ਮੂੰਗਰੇ ਖੜਨੇ ਆ, ਉਹ ਵੇ ਡਈ ਮੂੰਗਰੇ ਤੋੜਨ।
ਬਸ।
ਆ ਤੇ ਤੇਰੀ ਭਾਬੀ ਮੈਨੂੰ ਆਪਣੇ ਨਾਲ ਲੈ ਆਈ, ਕਹਿੰਦੀ ਵੀ ਆਜੋ ਰੌਣਕੇ ਰੌਣਕੇ ਚੱਲੀਏ, ਟਮਾਟਰ ਤੋੜਨੇ ਆ ਤੇ ਮੂੰਗਰੇ ਤੋੜਨੇ ਆ, ਚਟਨੀ ਬਣਾਉਣੀ ਆ। ਚੱਲ ਮੈਂ ਉਹਦੇ ਨਾਲ ਆ ਗਿਆ।
ਆ ਨਿੱਕੇ ਮੋਟੇ ਕੰਮ ਤਾਂ ਕਰਦੇ ਰਹੀਦਾ ਆ। ਵੀਰ, ਮੈਂ ਤੁਹਾਨੂੰ ਆਉਂਦਿਆਂ ਨੂੰ ਕਿਹਾ ਸੀ ਕਿ ਬਾਹਰ ਵਾਲੇ ਅੰਦਰ ਕੰਮ ਦੇ ਲਿਆਣਾ।
ਹਾਂ, ਚੱਲ ਮੇਰੇ ਗੋੜੇ ਟਿਕ ਟਿਕ, ਚੱਲ ਮੇਰੇ ਗੋੜੇ।
ਆਏ ਕਰੋ, ਰੁਕ ਜਾ, ਕੀ ਬਣ, ਇੱਕ ਮਿੰਟ ਰੁਕ ਜਾ,
ਕਿਹੜੀ ਗੱਲ ਦਾ ਹਾਸਾ ਸਾਲਾ, ਟਮਾਟਰ ਦੇ ਕਾਹਦਾ ਹਾਸਾ ਆਂਦਾ? ਇੱਧਰ ਆ, ਇੱਧਰ ਆ।
ਦੱਸ ਦੂੰਗਾ ਮੈਂ ਬਾਅਦ ਚ, ਨਾ ਮਾਰੀ ਯਾਰ।
ਚੱਲ ਮੇਰੇ ਗੋੜੇ ਟਿਕ ਟਿਕ ਟਿਕ।
ਚੱਲ ਦੋਰੇ, ਆਪਣਾ ਸੀਨ ਕਰ, ਮੇਰਾ ਹੋ ਗਿਆ ਵਾ।
ਵੇਖ।